ਸਮਾਨ ਖਰਾਬ ਹੋ ਗਿਆ।
ਢੋ ਲਾਈ ਜਾਂਦਾ ਮੂਲੀਆਂ ਉਹ ਬੱਟਣ ਸਾਰੇ ਲਾ ਲਈਆਂ ਅੱਗੇ ਨੇ।
ਇੱਥੇ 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 ਨਹੀਂ ਪਾਣੀ ਲਾਉਣਾ?
ਹੈ ਲਾਵਾਂਗੇ ਅੱਗੇ ਨੇ ਪਾਣੀ ਏਡਾ ਮਾਰਤੇ ਨੇ, ਉੱਥੇ ਲਾਇਆ ਸੀ, ਦਿਖਾ ਕੇ ਆ ਉੱਥੇ ਮਾਰੇ ਹੋਏ ਉਹਦੇ ਆ, ਦੁਬਾਰਾ ਸਾਰਾ ਬੀਜਣਾ ਪੈ ਗਿਆ ਹੁਣ।
ਕੀ ਕੀ ਲਿਆਏ ਆ ਹੁਣ?
ਪਾ ਕੇ ਧਨੀਆ, ਮੇਥੇ ਮੂਥੇ, ਮੂਲੀ ਮਾਲੀ ਆ।
ਅੱਛਾ, ਇੱਥੇ ਕੀ ਲਾਇਆ ਹੋਇਆ?
ਉਹ ਉੱਥੇ ਉਹ ਸਹਿ ਨਿਕਲੇ ਸਾਰੇ ਰਲਾਤੇ ਸੀਗੇ ਦਾਣੇ, ਉਹ ਇਕੱਠੇ ਹੀ ਸੁੱਟਤੇ ਸੀ ਫਿਰ।
ਅੱਛਾ, ਤੇ ਪਾਣੀ ਚਾਹੀਦਾ ਇੱਥੇ ਫਿਰ, ਸਾਰਾ ਸੁੱਕਾ ਪਿਆ ਵਾ।
ਪਾਣੀ ਲਾ ਲੈਂਦੇ ਆ। ਉਹ ਉੱਧਰ ਦਿਖਾ ਕੇ ਆ, ਉਹਨੇ ਮਾਰਤੇ ਪੈਂਟੂ ਨੇ ਸਾਰੇ, ਆ ਦੁਬਾਰਾ ਬੀਜਣੇ।
ਇਹ ਲਾਇਆ ਜੀ ਆਪਣਾ ਲਸਣ। ਪਹਿਲਾਂ ਆਪਾਂ ਲਾਇਆ ਸੀ ਜੀ ਸਾਰਾ ਸਮਾਨ ਇੱਧਰਲੀ ਸਾਈਡ, ਪਰ ਆਪਣਾ ਜਿਹੜਾ ਹੈਲਪਰ ਆ ਉਹਦੀ ਗਲਤੀ ਕਾਰਨ ਸਾਰਾ ਸਮਾਨ ਖਰਾਬ ਹੋ ਗਿਆ, ਕਿਉਂਕਿ ਉਹਨੇ ਭਰ ਕੇ ਪਾਣੀ ਲਾਤਾ, ਪਤਾ ਨਹੀਂ ਰੇਹ ਵੀ ਪਾਤੀ, ਉਹਦੀ ਗਲਤੀ ਨਾਲ ਦੇਖੋ ਜੀ ਸਾਰਾ ਸਮਾਨ ਖਰਾਬ ਹੋ ਗਿਆ। ਤੇ ਪਾਲਕ ਕਿੰਨੀ ਸੋਹਣੀ ਹੋਈ ਸੀਗੀ। ਪਹਿਲੀ ਵਾਰੀ ਗੁਰਸ਼ਰਨ ਜੀ ਨੇ ਟਾਈਮ ਨਾਲ ਸਾਰਾ ਸਮਾਨ ਬੀਜਿਆ ਸੀ। ਮੈਂ ਕਿਹਾ ਸੀ ਪਿਛਲੀ ਵਾਰੀ ਇਹ ਉਹ ਸਰਦੀਆਂ ਦੇ ਵਿੱਚ ਮੈਨੂੰ ਧਨੀਆ ਬਿਲਕੁਲ ਨਹੀਂ ਸਬਜ਼ੀ ਸੁਬਜ਼ੀ ਦੇ ਵਿੱਚ ਪਾਉਣ ਨੂੰ ਮਿਲਿਆ, ਇੰਨਾ ਵੱਡਾ ਖੇਤ ਹੋਣ ਦੇ ਬਾਵਜੂਦ ਵੀ। ਇੱਥੇ ਦੇਖੋ ਸਾਰਾ ਸਮਾਨ ਖਰਾਬ ਹੋ ਗਿਆ। ਹੁਣ ਜੋ ਵੀ ਸਬਜ਼ੀਆਂ ਸੁਬਜ਼ੀਆਂ ਲਾਈਆਂ ਸੀਗੀਆਂ, ਆਹ ਤਾਂ ਥੋੜ੍ਹਾ ਮੋਟਾ ਹੈ ਕੁਛ, ਉੱਠਿਆ ਹੀ ਨਹੀਂ ਹੈਗਾ, ਪਾਣੀ ਜ਼ਿਆਦਾ ਭਰਤਾ ਉਹਨੇ ਹੈਲਪਰ ਨੇ। ਚਲੋ ਕੋਈ ਨਾ, ਹੁਣ ਦੁਬਾਰੇ ਲਾ ਰਹੇ ਹਾਂ ਜੀ ਆਪਾਂ ਸਮਾਨ, ਧਨੀਆ ਵਗੈਰਾ ਲਗਾਵਾਂਗੇ। ਹੁਣ ਦੇਖੋ ਕਿੰਨੇ ਦਿਨ ਚ ਹੁੰਦੇ ਆ ਇਹ। ਲਸਣ ਤਾਂ ਜੀ ਆਪਣਾ ਉੱਗ ਗਿਆ। ਚਲੋ ਇੱਥੇ ਲਾਏ ਹੈ ਜੀ ਆਪਾਂ ਆਲੂ। ਇਹਨੂੰ ਵੀ ਪਾਣੀ ਚਾਹੀਦਾ ਕਿਸਾਨ। ਮੇਥੀ ਆ।
ਆ ਮੇਥੇ ਹੋਣਗੇ ਮੈਨੂੰ।
ਹਾਂ, ਨਹੀਂ ਨਹੀਂ, ਤੁਸੀਂ ਉਹ ਸੋਟੀ ਨਾਲ ਅੱਛਾ ਮਾਰ ਰਹੇ ਹੋ। ਮੰਮੀ ਨੇ ਕਿਹਾ ਸੀਗਾ।
ਕੀ ਨੇ ਕਿਹਾ ਸੀ?
ਮੰਮੀ ਨੇ।
ਕਿਹੜੀ?
ਮੰਮੀ ਆਪਣੀ ਇੱਕੋ ਹੀ ਆ, ਕਿਹੜੀ ਮੰਮੀ ਆ?
ਠੀਕ ਹੈ।
ਮੰਮੀ ਕਹਿੰਦੀ ਸੀ ਏਦਾਂ ਕਰਕੇ।
ਮੈਂ ਹੀ ਲਾਏ ਸੀ ਉਧਰ ਵੀ, ਮੇਰਾ ਹੀ ਲਾਏ ਸੀ, ਵਧੀਆ ਹਰੇ ਹੋ ਗਏ ਸੀ ਇਹਨੇ ਮੈਂ ਕਿਹਾ
ਨਹੀਂ ਹਾਂ, ਉਹ ਹਾਂ ਸੋਟੀ ਨਾਲ ਲਾਏ ਹੋਏ ਆ। ਹੂੰ।
ਉਹਨੇ ਮੈਂ ਕਿਹਾ ਇਹਨੂੰ ਪਾਣੀ ਛੱਡ ਦੇ ਮਾੜਾ ਮਾੜਾ, ਪੱਟੂ ਨੇ ਪਾਣੀ ਵੱਢਤਾ, ਵੱਢ ਕੇ ਉਧਰ ਤੁਰ ਗਿਆ, ਉਹ ਭਰ ਕੇ ਮੁੜ ਕੇ ਨਾ ਉਧਰ ਪਾਣੀ ਨਿਕਲਣਾ ਨਾ ਉੱਧਰ ਪਾਣੀ, ਸਾਰੇ ਪਾਸੇ ਪਾਣੀ ਲੱਗਿਆ ਸੀਗਾ।
ਉਹ ਮੱਚ ਗਈ।
ਮੈਂ ਲੱਗਾ ਕਿੱਥੇ?
ਧਰੇ ਵੀ ਪਾਤਾ ਹੋਊ ਮੈਨੂੰ ਲੱਗਦਾ ਉੱਥੇ,
ਪਤਾ ਨਹੀਂ ਇੱਥੇ ਥੱਲੇ ਛਿੱਟਿਆ ਇਹਦੇ ਮੋਰੇ।
ਕਿਉਂਕਿ ਬੀ ਕਮਜ਼ੋਰ ਸੀ ਹਜੇ ਬੂਟੇ।
ਆ ਥੱਲੇ ਰੇਹ ਪਾਇਆ ਮੈਂ ਉਹ ਤੂੜੀ ਵਾਲਾ, ਹਾਂ ਥੱਲੇ ਰੇਹ ਪਾ ਕੇ ਕਈ ਨੇ ਪੱਟ ਕੇ
ਇੱਥੇ ਕਿਹੜਾ ਰੇ ਪਾਇਆ ਤੁਸੀਂ ਇੱਥੇ?
ਉਹ ਗੁੱਛਾਂ ਬੁੱਛਾਂ ਜਿਹੀਆਂ ਵਾਲੀਆਂ ਕਬੂਤਰਾਂ ਵਾਲੀਆਂ ਉਹ ਪਾਈਆਂ ਵਾ। ਦੇਸੀ ਉਹ ਕਬੂਤਰਾਂ ਵਾਲਾ।
ਅੱਛਾ ਠੀਕ ਆ। ਆ ਇੱਕ ਮਿੰਟ ਦੇਖਿਓ ਮਾੜਾ ਜਿਹਾ, ਇੱਥੇ ਹੁਣ ਕੀ ਹੋ ਗਿਆ?
ਹੈਂ, ਕੀ ਹੋ ਗਿਆ?
ਆ ਉੱਪਰ ਕੁਝ ਲਿਖਿਆ ਆ ਰਿਹਾ।
ਮੂਲੀਆਂ ਲਿਆਂਦੀਆਂ, ਮੂਲੀਆਂ ਆਹ ਬੱਟਾ ਤੇ ਉਹ ਬੱਟਾ ਤੇ ਸਾਰੇ ਲਾ ਦੇਣੀਆਂ ਆਲੂਆਂ ਦੇ ਚਾਰੇ ਪਾਸੇ।
ਨਹੀਂ ਨਹੀਂ, ਆਹ ਕੰਮ ਆਊ ਨਾ, ਆਹ ਚੀਜ਼ ਜਿਹੜੀ ਆ ਵੱਟਾ
ਇੱਥੇ ਮੂਲੀਆਂ ਲਾ ਦੇਣੀਆਂ।
ਇੱਥੇ ਲਾ ਦੋ।
ਫੈਂਕੀ ਆਲੂ ਲਾਏ ਆ ਕਿੰਨੇ ਕੁ, ਇਹ ਚੋਂ ਬੀਜ ਰੱਖ ਲਾਂਗੇ,
ਹੂੰ।
ਬਰੀਕ ਬਰੀਕ ਕੱਟ ਕੇ ਫਿਰ ਗਾਂਹ ਨੂੰ ਬੀਜ ਦਾਂਗੇ ਉੱਪਰ ਵਾਧੂ।
ਆ ਧਨੀਆ ਨਹੀਂ ਹੋਇਆ ਤੁਹਾਡੇ ਤੋਂ ਕਿੰਨਾ ਟਾਈਮ।
ਉਹ ਉੱਥੇ ਹੋਇਆ ਧਨੀਆ ਬਹੁਤ ਸੋਹਣਾ ਹੋ ਗਿਆ ਸੀ। ਹੁਣ
ਨਹੀਂ ਨਹੀਂ, ਉਹ ਨਾ ਹੋਇਆ ਬਰਾਬਰ ਹੀ ਹੈ ਜਦੋਂ ਗਲਤੀ ਹੋ ਗਈ।
ਗਲਤੀ ਮੈਂ ਕੀਤੀ ਆ ਹੁਣ
ਤੁਸੀਂ ਤਾਂ ਨਹੀਂ ਕੀਤੀ,
ਉਹਦੇ ਕੰਮ ਆ, ਮੈਨੂੰ ਪਤਾ ਪਤਾ ਪਾਣੀ ਲਾ ਦੇ, ਉਹ ਪੱਟੂ ਪਾਣੀ ਲਾ ਕੇ ਸੇਮ ਤੇ ਭੱਜ ਗਿਆ ਛੱਡ ਕੇ।
ਆਪ ਧਿਆਨ ਨਾਲ ਕਰਾਉਣਾ ਸੀ ਨਾ।
ਮੈਂ ਉਧਰੋਂ ਹੋਰ ਰੂਟਾ ਬੀਟਰ ਮਾਰਦਾ ਸੀ ਪਤਾ ਨਹੀਂ। ਗਲਤੀ ਇਹਦੀ ਹੋ ਗਈ।
ਇਹ ਜ਼ਿਆਦੇ ਗਿੱਲਾ ਨਹੀਂ ਕੁਛ?
ਨਹੀਂ ਸੁੱਕਾ ਸੀ ਇਹ ਤਾਂ, ਮੈਂ ਗਿੱਲਾ ਕੀਤਾ ਹੁਣ,
ਲੈ
ਤੇ ਜਮਾ ਸੁੱਕਾ ਸੀਗਾ, ਭੈਣ ਦਾ ਮਿੱਟੀ ਉੜਦੀ ਸੀ।
ਉਹ ਆਲੂ ਵਾਲਾ ਸੁੱਕਾ ਹੀ ਹੈ ਨਾ। ਹੂੰ, ਆ ਵੀ ਸੁੱਕਾ ਵਾ।
ਹਾਂ ਇਹ ਚ ਪਤਾ ਨਹੀਂ ਕੀ ਹੋਇਆ, ਮੈਕਸ ਜਾਂ ਬੀਜਿਆ ਸਾਰਾ ਰਲਾ ਤੇ ਹੀ ਸਹਿ ਨੇ ਸਾਰਾ ਕੁਝ ਇਕੱਠਾ ਕਰਤਾ ਉਹ।
ਚਲ ਕੋਈ ਨਾ, ਪਾਣੀ ਤੇ ਲਾ ਦੋ ਇਹਨੂੰ, ਸੁੱਕਾ ਪਿਆ ਜਮਾਂ।
ਲਾ ਦਿੰਦੇ ਆ ਹੱਥੋਂ ਮਾੜਾ ਜਿਹਾ, 2 ਮਿੰਟ ਤੱਕ ਲੱਗ ਜਾਣਾ ਪਾਣੀ ਇਹਨੂੰ।
ਉਹ ਪਾਣੀ ਪੈਂਦਾ ਤਾਂ ਕੀਤਾ ਪਿਆ ਦੇਖੀ ਸਹਿਜ ਦਾ, ਸਹਿਜ ਦਾ ਕੀਤਾ।
ਹਾਂ ਪਾਈਪ ਲਾਈ ਹਾਂ, ਦਿਮਾਗ ਦਾ ਲਾਉਂਦਾ ਪੂਰਾ ਉਹ ਕਰਦਾ ਸੀ ਕੱਲ ਪਾਣੀ, ਮੈਂ ਕਿਹਾ ਹਜੇ ਨਹੀਂ ਲਾਉਣਾ ਪਾਣੀ ਇਹਨੂੰ।
ਅੱਛਾ ਅੱਛਾ। ਇਹ ਸਾਰੇ ਪੱਠੇ ਅੱਜ ਫਿਰ ਮਿੰਟੂ ਨੇ ਵੱਢੇ ਆ ਹੈ।
ਉਹ ਗਿਆ ਕਿ ਦਿਹਾੜੀ ਤੇ ਗਿਆ ਲਾਤਾ ਸੀ ਉਹ।
ਉਹ ਤਾਂ ਚਲਿਆ ਗਿਆ। ਦਿਹਾੜੀ ਨਹੀਂ, ਦਿਹਾੜੀ ਗਿਆ ਉੱਪਰ।
ਕੱਲ ਕਰਦਾ ਸੀ ਫੋਨ ਤੇ ਗੱਲ ਹੀ, ਪਤਾ ਨੀ ਕਿਹਦੇ ਨਾਲ ਖੇਤ ਆਇਆ ਹੋਣਾ ਵਾ ਦਿਹਾੜੀ ਤੇ।
ਅੱਛਾ ਅੱਛਾ, ਕੱਲ ਪਤਾ ਵੀ ਕਰਨ ਗਿਆ ਸੀ ਨਾ, ਪੁੱਛਣ ਵੀ ਗਿਆ ਸੀ।
ਉਹ ਵਿਹਲਾ ਵੀ ਕਿੰਨਾ ਟਾਈਮ ਬੈਠਾ ਰਹੂ ਅਗਲਾ, ਦਿਹਾੜੀ ਅਗਲਾ ਪੈਸੇ ਕਮਾਉਣ ਆਇਆ ਹੁਣ, ਜਾਂ ਦਿਹਾੜੀ ਤੇ ਲਾਉਣੀ ਹੋਈ ਹੁਣ। ਹਾਂਜੀ ਆਪਾਂ ਲਾਤੇ ਉੱਥੇ ਧਨੀਆ ਮੇਥੇ ਲੱਗ ਗਿਆ, ਇੱਧਰ ਆਪਾਂ ਮੂਲੀਆਂ ਵੀ ਲਾਤੀਆਂ ਵੱਟ ਤੇ, ਤੇ ਆਪਣਾ ਕੁਛ ਕੁ ਸਮਾਨ ਆਪਾਂ ਉੱਧਰਲੀ ਵੱਟ ਤੇ ਲਾਤਾ ਜੀ ਖਾਰ ਵਾਲੀ ਤੇ, ਤੇ ਬਾਕੀ ਆਪਣਾ ਪੈਂਟੂ ਉਹ ਲਾਈ ਜਾਂਦਾ ਮੂਲੀਆਂ ਉਹ ਵੱਟ ਤੇ ਲਾਤੀਆਂ ਕੁਛ ਕੁ, ਤੇ ਬਾਕੀ ਆਹ ਵੱਟ ਤੇ ਲਾਤੀਆਂ ਜੀ।
ਆਪਾਂ ਕਣਕ ਨੂੰ ਪਹਿਲਾ ਪਾਣੀ ਚਾਲੂ ਕਰਤਾ ਜੀ। ਲਾਈਟ ਵੀ ਚਲੀ ਗਈ, ਹੁਣੀ ਗਈ ਆ ਜੀ, ਸਵੇਰ ਦੀ ਆਈ ਹੋਈ ਸੀਗੀ। ਤੇ ਇੱਧਰ ਚੂਹਿਆਂ ਦੀਆਂ ਖੁੱਡਾਂ ਜੀ, ਬਹੁਤ ਟੁੱਟਦਾ ਪਾਣੀ ਇੱਧਰ। ਆਹ ਪੱਠੇ ਬੀਜੇ ਇੱਧਰ, ਟੁੱਟਦਾ ਬਹੁਤ ਆ ਜੀ। ਚੂਹਿਆਂ ਦੀਆਂ ਖੁੱਡਾਂ ਬਾਹਲੀਆਂ ਵਾ, ਟੁੱਟਦਾ ਰਹਿੰਦਾ ਇੱਧਰ। ਹਜੇ ਆਹ ਕਣਕ 'ਚ ਇੱਧਰਲੀ ਸਾਈਡ ਨਹੀਂ ਟੁੱਟਦਾ, ਇੱਧਰਲੀ ਸਾਈਡ ਵੱਧ ਟੁੱਟਦਾ ਵਾ। ਦੇਖੋ, ਲਾਈਟ ਚਲੀ ਗਈ ਆ ਹੁਣ। ਉੱਧਰ ਪਿੰਟੂ ਲਾਈ ਜਾਂਦਾ ਮੂਲੀਆਂ। ਆਹ ਆਪਣੀ ਕਣਕ ਦੇਖੋ, ਪਹਿਲਾ ਪਾਣੀ ਸਟਾਰਟ ਕੀਤਾ ਜੀ ਕਣਕ ਨੂੰ। ਥੱਲੇ ਜਾਂਦਾ ਪਾਣੀ ਉਹ ਆਏ ਉਹ ਘਰਾਂ ਮਗਰ ਆ, ਉੱਧਰ ਲੱਗ ਪਹਿਲਾਂ ਸ਼ੁਰੂ ਕੀਤਾ, ਉੱਧਰ ਨੂੰ ਫਿਰ ਮੈਂ ਕਿਹਾ ਤਾਂਹ ਨੂੰ ਆ ਜਾਂਗੇ।